ਇੱਕ ਰਾਣੀ ਦੀ ਬੁੱਝੋ ਕਹਾਣੀ, ਅੱਖਾਂ ਚੋਂ ਉਹਦੇ ਵਗਦਾ ਪਾਣੀ।
ਇੱਕ ਰਾਣੀ ਦੀ ਬੁੱਝੋ ਕਹਾਣੀ, ਅੱਖਾਂ ਚੋਂ ਉਹਦੇ ਵਗਦਾ ਪਾਣੀ, ਮਤਲਬ ਰੋਂਦੀ ਰਹਿੰਦੀ ਹੈ।
ਅੱਖਾਂ ਚੋਂ ਉਹਦੇ। ਜੀ ਹਾਂਜੀ,
ਰਾਣੀ ਜੀ, ਤੁਸੀਂ ਕਿਉਂ ਰੋਂਦੇ ਹੋ, ਕੀ ਹੋ ਗਿਆ?
ਦੱਸੋ।
ਇੱਕ ਰਾਣੀ ਦੀ ਬੁੱਝੋ ਕਹਾਣੀ, ਅੱਖਾਂ ਦੇ ਉਹਦੇ ਵਹਿੰਦਾ ਪਾਣੀ, ਉਹਦੇ ਅੱਖਾਂ ਤੋਂ ਪਾਣੀ ਵਹਿੰਦਾ ਰਹਿੰਦਾ ਹੈ।
ਹਾਂਜੀ। ਹੂੰ।
ਇਹੋ ਹੀ ਕਿਹੜੀ ਰਾਣੀ ਹੈ ਬਈ? ਬੁੱਝੋ ਜਾਂ ਬੁਝਾਰਤ ਨੂੰ ਜੋ ਬੁੱਝ ਸਕਦਾ ਹੈ। ਬੜੀ ਇੰਟਰਸਟਿੰਗ ਬੁਝਾਰਤ ਨੇ ਹਜੇ ਲੈ ਕੇ ਆਏ ਨੇ ਤੇ ਮੈਨੂੰ ਲੱਗਦਾ ਇਹਦਾ ਜਵਾਬ ਹੈਗਾ ਮੋਮਬੱਤੀ।
ਕਿਵੇਂ?
ਮੋਮਬੱਤੀ ਜਲਾਓ ਤੇ ਉਹਦੀ ਮੋਮ ਪਿਘਲਦੀ ਰਹਿੰਦੀ ਹੈ, ਪਿਘਲਦੀ ਰਹਿੰਦੀ ਹੈ, ਪਿਘਲਦੀ ਰਹਿੰਦੀ ਹੈ, ਬਸ ਰੋਂਦੀ ਰਹਿੰਦੀ।
ਹਾਂ, ਮਤਲਬ ਕਿ ਆਪਣੇ ਨਹੀਂ ਜਲਾਤਾ, ਅਗਲੀ ਰੋਊਗੀ ਉਹ।
ਸਹੀ ਗੱਲ ਹੈ। ਜਿਹੜੇ ਲੈ ਕੇ ਆਏ ਹੈ, ਇੰਨੇ ਪਿਆਰ ਨਾਲ ਲੈ ਕੇ ਆਏ ਕਿ ਘਰ ਰੱਖਾਂਗੇ, ਤੇ ਉਹਨਾਂ ਨੇ ਜਲਾ ਕੇ ਰੱਖਤਾ, ਆਪਣੇ ਨੇ ਹੀ ਫੂਕਤਾ।
ਹੂੰ।
ਖੈਰ, ਅਗਲੀ ਬੁਝਾਰਤ। ਕਿੱਧਰ ਨੂੰ ਨਿਕਲ, ਕਿੱਧਰ ਨੂੰ ਜਾ ਰਹੇ ਸੀ ਆਪਾਂ?
ਕਿੱਧਰ ਨੂੰ ਜਾ ਰਹੇ ਹੈ?
ਖੈਰ, ਅਗਲੀ ਬੁਝਾਰਤ।
ਸੋ ਨੈਕਸਟ,
ਹਾਂਜੀ।
ਆਪਣੀ ਨੈਕਸਟ ਬੁਝਾਰਤ ਹੈਗੀ ਆ ਜੀ, पेट में उंगली सर पर पत्थर, जल्दी बताओ इसका उत्तर। ਹਾਂ, ਈਜ਼ੀ।
ਪੇਟ ਮੇ ਉਂਗਲੀ, ਪੇਟ ਮੇ ਉਂਗਲੀ ਨਹੀਂ, ਢਿੱਡ 'ਚ ਉਂਗਲੀ ਕੌਣ ਕਰਦਾ ਇਹ ਦੱਸੋ ਪਹਿਲੇ।
ਸਰ ਪਰ ਪੱਥਰ। ਜਿਹੜਾ ਇਹਦਾ ਆਨਸਰ ਹੈਗਾ, ਉਹ ਉਹਦੇ ਪੇਟ 'ਚ ਹੀ ਉਂਗਲੀ ਹੁੰਦੀ ਹੈ।
ਢਿੱਡ 'ਚ ਉਂਗਲ, ਅੱਗੇ?
पेट में उंगली सिर पे पत्थर, जल्दी बताओ इसका उत्तर।
ਢਿੱਡ 'ਚ ਉਂਗਲ ਤੇ ਸਿਰ ਤੇ ਪੱਥਰ, ਤੇ ਜਲਦੀ ਦੱਸੋ ਇਹਦਾ ਆਨਸਰ, ਜਵਾਬ।
ਉੱਤਰ। ਉੱਤਰ।
ਮਤਲਬ ਪੰਜਾਬੀ 'ਚ ਬਣਦੀ ਨਹੀਂ ਸੀ, ਤਾਂ ਕਰਕੇ ਕੁੜੀ ਨੇ ਹਿੰਦੀ 'ਚ ਬਣਾ ਲਈ। ਹਿੰਦੀ ਦੀ ਰਾਤ ਮੈਂ ਪੰਜਾਬੀ ਟ੍ਰਾਂਸਲੇਟ ਕਰਤੀ, ਦੇਖੋ।
ਪੰਜਾਬੀ 'ਚ ਵੀ ਮੈਂ ਕਰ ਸਕਦੀ ਹਾਂ। ਉਹ ਕਿਹੜੀ ਚੀਜ਼ ਹੈਗੀ ਜਿਹਦੇ ਕਿ ਢਿੱਡ ਵਿੱਚ ਉਂਗਲ ਹੁੰਦੀ ਹੈ ਤੇ ਸਿਰ ਉੱਤੇ ਪੱਥਰ ਹੁੰਦਾ ਵਾ? ਦੱਸੋ ਇਹਦਾ ਉੱਤਰ।
ਦੱਸ, ਬਟ ਰਾਈਮਿੰਗ ਨਹੀਂ ਬਣੀ।
ਬਣਾਤੀ।
ਖੈਰ, ਹਾਂਜੀ, ਢਿੱਡ ਦੇ ਵਿੱਚ ਉਹ ਕੀ ਹੈ?
ਕਾਂ ਪਿੱਛੇ ਕੁੱਤਾ ਆ ਗਿਆ।
ਅੱਛਾ, ਉਹ ਕਾਂ ਉੱਡ ਰਿਹਾ ਸੀ, ਕਾਂ ਦੇ ਪਿੱਛੇ ਕੁੱਤਾ ਪੈ ਗਿਆ, ਕਹਿੰਦਾ ਹੋਊ, ਮੈਂ ਪਤਾ ਕੀ ਹੋ ਗਿਆ।
ਹਾਂਜੀ, ਮੁੜ ਕੇ ਆਓ।
ਖੈਰ, ਹਾਂ, ਮੁੜ ਕੇ ਆਏ ਨੇ ਆਪਾਂ ਵੀਡੀਓ ਵੱਲ। ਤੇ ਨਾ ਮੈਨੂੰ ਇਹ ਸਮਝਾ, ਕੁੱਤਿਆ ਕਿੱਧਰ ਗਿਆ? ਨਾ ਤੂੰ ਫੜ ਲੇਗਾ ਉਹਨੂੰ ਕਾਂ ਨੂੰ, ਉਹ ਉੱਡਦਾ ਤੂੰ ਫਿਰ ਕੀ ਸਮਝਾਈਏ? ਖੈਰ ਚਲੋ।
ਕਿਸੇ ਨਾਲ ਮੱਥਾ ਮਾਰੋਗੇ, ਅਗਲਾ ਤੁਹਾਡੇ ਹੀ ਮੱਥੇ 'ਚ ਕੁਝ ਮਾਰ ਜੂਗਾ।
ਹਾਂ, ਸਹੀ ਗੱਲ ਹੈ। ਨਾ ਮੈਨੂੰ ਇੱਕ ਗੱਲ ਸਮਝਾਓ ਡੌਗੀ ਬ੍ਰਦਰ ਜੀ, ਤੁਸੀਂ ਗੱਡੀਆਂ ਦੇ ਪਿੱਛੇ ਪਿੱਛੇ ਭੱਜਦੇ ਹੁੰਦੇ ਹੋ, ਕੀ ਤੁਸੀਂ ਲਿਫਟ ਲੈਣੀ ਹੈ? ਹੈਂ?
ਕੀ ਪਤਾ ਲੈਣੀ ਹੋਵੇ, ਤੁਸੀਂ ਨਹੀਂ ਰੋਕਦੇ ਹੈਗੇ, ਉਹ ਤੁਹਾਡੀਆਂ ਗਲਤੀਆਂ ਨੇ।
ਨਾ ਨਾ, ਤੁਸੀਂ ਗੱਡੀ ਡਰਾਈਵ ਕਰਨੀ ਹੈ,
ਕੀ ਪਤਾ ਅਗਲੇ ਨੇ ਸਿੱਖਣੀ ਹੋਵੇ, ਤੁਸੀਂ ਨਹੀਂ ਸਿਖਾਉਂਦੇ, ਉਹ ਤੁਹਾਡੀ ਗਲਤੀ ਹੈ।
ਲਾਇਸੈਂਸ ਬਣਾ ਕੇ ਆਓ ਫਿਰ।
ਲਾਇਸੈਂਸ ਤਾਂ ਅੱਧਿਆਂ ਦੇ ਉਹਨਾਂ ਦੇ ਵੀ ਨਹੀਂ ਹੁੰਦੇ ਜਿਹੜੇ ਡਰਾਈਵ ਕਰਦੇ ਨੇ,
ਉਹ ਬਈ ਦੱਸੋ ਯਾਰ, ਕੁੱਤੇ ਯਾਨੀ ਡੌਗੀ ਆ ਗੱਡੀਆਂ ਦੇ ਪਿੱਛੇ ਪਿੱਛੇ ਭੱਜਦੇ ਕਿਉਂ ਨੇ? ਦੱਸੋ ਜਿਹਨੂੰ ਪਤਾ ਯਾਰ।
ਕਿਉਂਕਿ ਇਹਨਾਂ ਨੂੰ ਡਰ ਹੁੰਦਾ ਗਾ ਵੀ ਇਹ ਗੱਡੀ ਵਾਲਾ ਵਾਪਸ ਦੁਬਾਰਾ ਆ ਕੇ ਸਾਨੂੰ ਫੇਟ ਨਾ ਮਾਰ ਜੇ।
ਫਿਰ ਜੇ ਗੱਡੀ ਵਾਲਾ ਗੱਡੀ ਰੋਕ ਲੇ, ਫਿਰ ਭੱਜ ਵੀ ਜਾਂਦੇ ਨੇ,
ਫਿਰ ਰੋਕ ਲਓ, ਫਿਰ ਉਹਨਾਂ ਨੂੰ ਡਰ ਹੋ ਜਾਂਦਾ ਵੀ ਇਹ ਤਾਂ ਹੁਣੀ ਮਾਰਨ ਆ ਗਿਆ, ਕਿਤੇ ਉਹਨੇ ਬਾਅਦ ਚੋਂ ਮਾਰਨਾ ਸੀ।
ਹਨਾ? ਹੁੰਦਾ ਨਾ ਬਈ। ਚਲੋ ਦੱਸਿਓ ਕਮੈਂਟ ਕਰਕੇ। ਇਹ ਵੀ ਤਾਂ ਖੈਰ ਇਹਦਾ ਜਵਾਬ ਲੱਭਣ ਦੀ ਕੋਸ਼ਿਸ਼ ਕਰਦੇ ਆ। ਢਿੱਡ 'ਚ ਉਂਗਲ, ਸਰ ਤੇ ਪੱਥਰ ਹੈ ਜੀ। ਢਿੱਡ ਤੇ ਉਂਗਲ, ਸਰ ਤੇ ਪੱਥਰ।
ਸਿਰ ਤੇ ਪੱਥਰ।
ਸਰ ਤੇ ਪੱਥਰ ਯਾਨੀ ਕਿ ਸਰ ਤੇ ਤਾਂ ਕੋਈ ਭਾਰੀ ਚੀਜ਼ ਹੈ, ਹੈ ਤੇ ਢਿੱਡ ਤੇ ਉਂਗਲ, ਮਤਲਬ ਢਿੱਡ 'ਚ ਉਂਗਲ ਦਾ ਮਤਲਬ ਨਹੀਂ ਸਮਝ ਆ ਰਿਹਾ ਮੈਨੂੰ, ਮੈਂ ਇੱਥੇ ਉਲਝ ਰਿਹਾ।
ਹੂੰ। ਉਹ ਤੁਸੀਂ ਦੇਖੋ।
ਢਿੱਡ 'ਚ ਉਂਗਲ, ਸਰ ਤੇ ਪੱਥਰ ਦਾ ਮਤਲਬ ਹੈ ਕੋਈ ਭਾਰੀ ਚੀਜ਼, ਭਾਰੀ ਚੀਜ਼ ਖਾਣ ਪੀਣ ਦੀ ਚੀਜ਼ ਹੈ।
ਕਿਸ ਚੀਜ਼ ਦੇ ਨਾਲ ਜੁੜੀ ਹੋਈ ਹੈ, ਦੱਸੋ।
ਸਾਜਨ ਸ਼ਿੰਗਾਰ ਨਾਲ ਜੁੜੀ ਹੋਈ ਹੈ। ਸਾਜਨ ਸ਼ਿੰਗਾਰ।
ਸਾਜਨ ਸ਼ਿੰਗਾਰ ਨਹੀਂ ਹੁੰਦਾ। ਸਾਜਨ ਸ਼ਿੰਗਾਰ, ਸਾਜਨ ਸ਼ਿੰਗਾਰ ਕੀ ਹੁੰਦਾ ਹੈ? ਹੈਂ? ਸ਼ਿੰਗਾਰ ਸਿੱਧਾ ਕਿਹਾ ਸ਼ਿੰਗਾਰ।
ਸਾਜਨ ਸ਼ਿੰਗਾਰ, ਇਹ ਰਾਈਮਿੰਗ ਹੁੰਦੀ ਹੈਗੀ, ਇਹਨੂੰ ਐਂ ਬੋਲਦੇ ਨੇ।
ਸਾਜਨ ਸ਼ਿੰਗਾਰ? ਮੈਂ ਤਾਂ ਨਹੀਂ ਸੁਣਿਆ ਸਾਜਨ ਸ਼ਿੰਗਾਰ।
ਬਟ ਮੈਂ ਬਹੁਤ ਵਾਰ ਸੁਣਿਆ।
ਦੱਸੋ ਯਾਰ, ਇਹ ਵੀ ਦੱਸੋ ਹੁਣ, ਇੱਕ ਵੀਡੀਓ 'ਚ 3 ਦਿਨ ਹੋ ਗਿਆ, ਇਹ ਸਾਜਨ ਸ਼ਿੰਗਾਰ?
ਹਾਂਜੀ।
ਸਾਜੋ ਸਮਾਨ ਤਾਂ ਸੁਣਿਆ, ਸਾਜੋ ਸਮਾਨ, ਪਰ ਸਾਜਨ ਸ਼ਿੰਗਾਰ?
ਸਮਾਨ? ਸਮਾਨ ਮੈਂ ਨਹੀਂ ਸੁਣਿਆ ਹੈਗਾ।
ਕਹਿੰਦੇ ਨੇ ਬਈ ਆਪਣਾ ਸਾਜੋ ਸਮਾਨ ਲੈ ਕੇ ਆ ਜਾਓ, ਕਹਿੰਦੇ ਨਾ।
I don't know.
ਇਹ ਸਾਜਨ ਸ਼ਿੰਗਾਰ ਵੀ ਹੁੰਦਾ ਹੈ? ਮਤਲਬ ਸਿਆਣੇ ਇਹ ਵੀ ਕਵਲ ਮਾਰ ਕੇ ਗਏ। ਉਹ ਕਹਿੰਦਾ ਨਹੀਂ ਇਹ ਭੱਲਾ ਕਿ ਸਿਆਣੇ ਇਹ ਵੀ ਕਵਲ ਮਾਰ ਕੇ ਗਏ।
ਮੈਨੂੰ ਨਹੀਂ ਪਤਾ ਹੈਗਾ ਬਾਈ, ਹੁਣ ਜਿਹੜਾ ਕੁਛ ਆਇਆ ਮੈਂ ਬੋਲਤਾ, ਹੁਣ ਤੁਸੀਂ ਇਹਦਾ ਸਹੀ ਜਵਾਬ ਦਿਓ।
ਪਹਿਲੇ ਤਾਂ ਮੈਂ ਪਹਿਲੇ ਉਹ ਬੁਝਾਰਤ ਵੱਲ ਵਧਾਂ।
ਬੁਝਾਰਤ ਮੈਂ ਇੱਕੇ ਪਾਈ ਆ, ਉਹਦੇ ਵਿੱਚ ਦੋ ਦੋ, ਤਿੰਨ ਤਿੰਨ, ਚਾਰ ਚਾਰ ਤੁਸੀਂ ਕੱਢੀਆਂ ਨਾ।
ਉਹ ਲੰਬੀ ਕਹਾਣੀ ਚੱਲ ਰਹੀ ਹੈ, ਖੈਰ। ਤੇ ਸਰ, ਤੁਸੀਂ ਕਹਿ ਰਹੇ ਹੋ ਕਿ ਸ਼ਿੰਗਾਰ ਦੇ ਨਾਲ ਜੁੜੀ ਹੋਈ ਹੈ, ਉੱਤੇ ਭਾਰੀ ਹੈ, ਢਿੱਡ 'ਚ ਉਹਦੇ ਉਂਗਲ ਹੈ। ਭਾਰੀ ਚੀਜ਼ ਹੈ, ਸ਼ਿੰਗਾਰ ਨਾਲ ਜੁੜੀ ਹੋਈ। ਭਾਰੀ ਚੀਜ਼, ਲੜਕੀਆਂ ਦਾ ਸ਼ਿੰਗਾਰ, ਕੁੜੀਆਂ ਸ਼ਿੰਗਾਰ ਤਾਂ ਕੁੜੀਆਂ ਕਰਦੀਆਂ ਨੇ।
ਮੋਸਟਲੀ ਇਹਨੂੰ ਬॉयਜ਼ ਵਗੈਰਾ ਵੀ ਯੂਜ਼ ਕਰਦੇ ਨੇ।
ਬॉयਜ਼ ਯੂਜ਼ ਕਰਦੇ ਨੇ?
ਹਾਂ। ਮਤਲਬ ਕਿ ਸਾਰੇ ਯੂਜ਼ ਕਰਦੇ ਨੇ ਇਹ ਚੀਜ਼ ਨੂੰ ਤਾਂ।
ਬॉयਜ਼ ਵੀ ਯੂਜ਼ ਕਰਦੇ ਨੇ। ਮੈਂ ਕਦੇ ਯੂਜ਼ ਕੀਤਾ ਉਹ?
ਤੁਹਾਡਾ ਤਾਂ ਪਤਾ ਨਹੀਂ, ਬਟ ਮੋਸਟਲੀ ਮੈਂ ਬਹੁਤ ਯੂਜ਼ ਕਰਦੀ ਹੈਗੀ।
ਤੁਸੀਂ ਹੁਣ ਇਸ ਸਮੇਂ ਆਪਣੀ ਗੱਡੀ 'ਚ ਉਹ ਹੈ?
ਹਾਂ, ਹੈ।
ਖੜ੍ਹ ਜਾਓ, ਫਿਰ ਸੋਚ ਲਓ, ਕੰਘੀ?
ਉਹਦੇ ਢਿੱਡ 'ਚ ਉਂਗਲ ਕਿੱਥੋਂ ਹੋਊਗੀ? ਉਹਦੇ ਤਾਂ ਢਿੱਡ 'ਚ ਵਾਲ ਜਾਣਗੇ ਜੇ ਗਏ ਵੀ।
ਢਿੱਡ 'ਚ ਉਂਗਲ, ਇਹੋ ਜਿਹੀ ਕਿਹੜੀ ਚੀਜ਼ ਆਪਣੀ ਗੱਡੀ 'ਚ ਪਈ ਹੈ ਜੋ ਮੈਨੂੰ
ਇੰਨੀ ਸੌਖੀ ਆ ਨਾ, ਇੰਨੀ ਸੌਖੀ ਆ, ਹੱਦੋਂ ਵੱਧ। ਬੁਝਾਰਤ ਦੇ ਵਿੱਚੇ ਹਿੰਟ ਪਿਆ ਗਾ ਇਹਦਾ।
ਉਹ ਜਿਹੜਾ ਮੇਕਅਪ ਵਾਲੀ ਕਿੱਟ ਹੁੰਦੀ ਹੈ, ਤੁਸੀਂ ਐਂ ਚੱਕਦੇ ਹੋ, ਉਹਦੇ ਬੁਰਸ਼ ਲਗਾ ਕੇ ਐਂ ਮੂੰਹ ਤੇ ਪੋਤ ਦਿੰਦੇ ਹੋ।
ਉਹਦੇ ਵਿੱਚ ਮੈਂ ਉਂਗਲਾਂ ਮਾਰਦੀ ਹਾਂ?
ਤਾਂ ਬੁਰਸ਼ ਉਂਗਲ ਹੋਏਗਾ।
ਉਹਦੇ ਪੱਥਰ।
ਮੈਂ ਹਾਰ ਗਿਆ ਬਈ, ਸਿੱਧੀ ਗੱਲ, ਮੈਨੂੰ ਨਹੀਂ ਸਮਝ ਆ ਰਹੀ ਇਹਦਾ ਜਵਾਬ ਕੀ ਹੈ।
ਅੰਗੂਠੀ।
ਓਹੋ, ਸਿਰ ਤੇ ਪੱਥਰ। ਓਹੋ, ਸਿਰ ਤੇ ਪੱਥਰ, ਯਾਨੀ ਕਿ ਉਹ ਹਾਂ ਨਾ, ਪੱਥਰ ਜੋ ਨੱਗ ਪਿਆ ਹੁੰਦਾ।
ਨਾਲੇ ਮੈਂ ਕਿਹਾ ਮੋਸਟਲੀ ਮੈਂ ਯੂਜ਼ ਕਰਦੀ ਹਾਂ।
ਢਿੱਡ 'ਚ ਉਂਗਲ, ਉਹ ਵਾਲਾ ਢਿੱਡ 'ਚ ਉਂਗਲ। ਮੈਂ ਉੱਥੇ ਨਹੀਂ ਪਹੁੰਚ ਪਾਇਆ।
ਕੀ ਪਾਉਂਦੇ ਆਂਗੇ?
ਉਹ ਸੱਚੀ ਗੱਲ ਹੈ ਬਈ, ਕਿਆ ਬਾਤਾਂ ਨੇ ਬਈ ਨੇਹਾ ਜੀ, ਕਿਆ ਬਾਤਾਂ ਨੇ, ਮੈਂ ਸਮਝ ਗਿਆ। ਚਲੋ ਕੋਈ ਗੱਲ ਨਹੀਂ, ਕਦੀ ਕਦੀ ਹਾਰਨਾ ਵੀ ਜਿੱਤਣਾ, ਕਦੀ ਕਦੀ ਹਾਰਨਾ ਵੀ ਚਾਹੀਦਾ ਹੈ और हार के जीतने वाले को ही मंगल सिंह कहते हैं। ਖੈਰ।
ਕੁਛ ਵੀ।
ਅਗਲੀ ਬੁਝਾਰਤ।
ਸੋ ਨੈਕਸਟ।
ਲਾਸਟ, ਕਿਉਂਕਿ ਇੱਕ ਬੁਝਾਰਤ ਤੇ ਤਿੰਨ ਬੁਝਾਰਤਾਂ ਹੋ ਗਏ ਸੀ।
ਓਕੇ, ਸੋ ਆਪਣੀ ਨੈਕਸਟ ਬੁਝਾਰਤ ਹੈਗੀ ਆ ਜੀ, ਆਲੇ ਨਾ ਦੁਆਲੇ ਨਾ, ਮਿਲੇ ਠਾਕੁਰ ਦੁਆਰੇ ਨਾ, ਉਹ ਚੀਜ਼ ਖਾਣੀ ਜਿਹਦੇ ਛਿੱਲੜ ਨਾ।
ਆਲੇ ਨਾ ਦੁਆਲੇ ਨਾ।
ਮਿਲੇ ਠਾਕੁਰ ਦੁਆਰੇ ਨਾ।
ਮਿਲੇ ਠਾਕੁਰ ਦੁਆਰੇ ਨਾ। ਉਹ ਚੀਜ਼ ਖਾਣੀ ਜਿਹਦੇ ਛਿੱਲੜ ਨੇ।
ਛਿੱਲੜ ਨਾ।
ਪਹਿਲੀ ਗੱਲ ਤਾਂ ਮੈਂ ਸਿੱਧੀ ਗੱਲ ਤਾਂ ਠਾਕੁਰ ਦੇ ਦੁਆਰ ਸਭ ਕੁਝ ਮਿਲਦਾ।
ਕਿਹੜੀ ਚੀਜ਼ ਹੈ ਜੋ ਠਾਕੁਰ ਦਵਾਰ ਨਹੀਂ ਮਿਲਦੀ?
ਬਟ ਉਹ ਨਹੀਂ ਮਿਲਦੀ।
ਬਸ ਮੰਗਣ ਵਾਲਾ ਚਾਹੀਦਾ ਹੈ, ਸੱਚੇ ਮਨ ਨਾਲ ਮੰਗੋਗੇ ਸਭ ਕੁਝ ਮਿਲ ਜਾਏਗਾ।
ਮਿਲ ਤਾਂ ਜਾਊਗਾ, ਬਟ ਉਹ ਚੀਜ਼ ਨਹੀਂ ਮਿਲਦੀ। ਉਹ ਜਸਟ ਉਹਦੀ ਹੁੰਦੀ ਹੈਗੀ ਜਦੋਂ ਉਹਦਾ ਮੌਸਮ ਹੁੰਦਾ ਗਾ ਜਾਂ ਉਹਦਾ ਜੀ ਕਰਦਾ ਹੁੰਦਾ ਗਾ।
ਮਤਲਬ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਕਿਸੇ ਧਾਰਮਿਕ ਸਥਾਨ ਦੇ ਅੰਦਰ ਨਹੀਂ ਮਿਲਦੀ, ਬਾਹਰ ਮਿਲਦੀ ਹੈ। ਓਕੇ। ਆਲੇ ਨਾ ਦੁਆਲੇ ਨਾ, ਆ ਲਾਗੇ ਛਾਗੇ ਵੀ ਨਹੀਂ ਮਿਲਦੀ, ਆਲੇ ਦੁਆਲੇ ਵੀ ਨਹੀਂ ਹੈ।
No.
ਮਿਲੇ ਠਾਕੁਰ ਦੁਆਰੇ ਨਾ, ਉਹ ਚੀਜ਼ ਖਾਣੀ ਜਿਹਦੇ ਛਿੱਲੜ, ਮਤਲਬ ਜਿਹਦੇ ਛਿਲਕਾ ਨਹੀਂ ਹੈਗਾ।
ਛਿੱਲੜ ਨੂੰ। ਹਾਂਜੀ।
ਹੈ, ਛਿਲਕਾ ਨਹੀਂ ਹੈ। ਸੇਬ ਦੇ ਵੀ ਛਿਲਕੇ ਹੁੰਦੇ ਨੇ, ਜਿਹੜੇ ਸੇਬ ਤਾਂ ਧਾਰਮਿਕ ਸਥਾਨ ਤੇ ਹੁੰਦਾ, ਕੇਲਾ ਵੀ ਹੁੰਦਾ, ਕੇਲੇ ਦੇ ਛਿਲਕੇ।
ਬਟ ਉਹ ਚੀਜ਼ ਅੰਦਰ ਨਹੀਂ ਹੁੰਦੀ ਨਾ।
ਇਹੋ ਜਿਹੀ ਚੀਜ਼ ਬਰਫ਼, ਬਰਫ਼ ਦੇ ਗੋਲੇ, ਜਿਹੜੇ ਮੀਂਹ ਪੈਂਦਾ ਬਰਫ਼ ਦੇ ਗੋਲੇ ਗਿਰਦੇ ਨੇ।
ਓਲੇ।
ਓਲੇ, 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 ਹਨਾ, ਬਰਫ਼ ਦੇ ਗੋਲੇ, ਓਲੇ ਜੋ ਵੀ ਕਹਿੰਦੇ ਨੇ।
ਹਾਂਜੀ।
ਹਨਾ, ਉਹ ਅੰਦਰ ਨਹੀਂ ਮਿਲਦੇ, ਉਹ ਤੋਂ ਬਾਹਰ ਹੋਣਗੇ ਧਾਰਮਿਕ ਸਥਾਨ ਜਿੱਥੇ ਵੀ ਹੋਣ, ਕਿਸੇ ਦੇ ਵੀ ਘਰ ਦੇ ਬਾਹਰ ਹੀ ਗਿਰਿਆ, ਅੰਦਰ ਘਰ ਦੇ ਅੰਦਰ ਤਾਂ ਬਰਫ਼ ਦੇ ਗੋਲੇ ਗਿਰਦੇ ਨੇ।
ਮਤਲਬ ਕਿ ਉਹ ਚੀਜ਼ ਉਦੋਂ ਨਹੀਂ ਪੈਂਦੀ ਹੈਗੀ, ਓਲੇ ਉਦੋਂ ਨਹੀਂ ਪੈਂਦੇ ਹੈਗੇ ਜਦੋਂ ਆਪਣਾ ਜੀ ਕਰਦਾ ਓਲੇ ਦੇਖਣ ਦਾ ਜਾਂ ਓਲੇ ਖਾਣ ਦਾ।
ਉਹ ਆਲੇ ਦੁਆਲੇ ਵੀ ਨਹੀਂ ਹੁੰਦੇ।
ਉਹ ਜਸਟ ਉਦੋਂ ਹੀ ਪੈਂਦਾ ਜਦੋਂ ਰੱਬ ਦਾ ਜੀ ਹੁੰਦਾ ਗਾ ਵੀ ਆ ਚਲੋ ਬਰਸਾ ਦਈਏ।
ਇੱਕ ਨਾ ਇਹਦੇ ਨਾਲ ਜੁੜੀ ਹੋਈ ਇੱਕ ਕਹਾਵਤ ਵੀ ਹੈ ਕਿ ਸਰ ਮੁੰਡਵਾਤੇ ਹੀ ਓਲੇ ਪੜ ਗਏ।
ਮਤਲਬ?
ਮਤਲਬ ਕਿਸੇ ਬੰਦੇ ਨੇ ਸਰ ਮੁੰਡਵਾਇਆ ਤੇ ਉਹਦੇ ਹੀ ਮੀਂਹ ਪੈ ਗਿਆ, ਓਲੇ ਮਤਲਬ ਬਰਫ਼ ਪੈ ਗਈ।
ਮੈਂ ਨਹੀਂ ਸੁਣੀ।
ਐਦਾਂ ਹੋਇਆ ਕਿਸੇ ਨਾਲ ਬਈ? ਵੈਸੇ ਆਪਾਂ ਕਹਾਵਤ ਜੀ ਬਣੀ ਤਾਂ ਹੈ ਹੀ ਹੈ। ਹਾਂ, ਸੁਣਿਆ ਤੁਸੀਂ ਸਰ ਮੁੰਡਵਾਤੇ ਹੀ ਓਲੇ ਪੜਨਾ?
ਮੈਂ ਨਹੀਂ ਸੁਣਿਆ।
ਕਿਹਨੇ ਕਿਹਨੇ ਸੁਣੀ ਹੈ, ਕਮੈਂਟ ਕਰਕੇ ਦੱਸੋ। ਜੇ ਕਿਸੇ ਨਾਲ ਐਦਾਂ ਹੋਇਆ ਵੀ ਹੈ ਤਾਂ ਵੀ ਦੱਸ ਦਿਓ ਕਿ ਬਈ ਘਰੋਂ ਬਾਹਰ ਨਿਕਲੇ ਹੋਈਏ ਦੂਰ ਜਾਣ ਦੇ ਲਈ ਤੇ ਮੀਂਹ ਪੈ ਗਿਆ ਜਾਂ ਫਿਰ ਬਰਫ਼ ਪੈ ਗਈ ਤੇ ਬੁਰਾ ਹਾਲ ਬਾਗਾ ਪੁਰਾਣਾ ਹੋ ਗਿਆ ਹੈ। ਖੈਰ, ਤੋ ਬੀਬੀਆਂ ਦੇਖਦੀ ਹੋਈ ਜਾ ਰਹੀਆਂ ਨੇ, ਹੱਸਦੀ ਹੋਈਆਂ।
ਕਿਉਂਕਿ ਅਸੀਂ ਔਨ the road shoot ਕਰ ਰਹੇ ਹਾਂ।
ਔਨ the road shoot ਕਰ ਰਹੇ ਆ, ਠੀਕ ਹੈ।
ਸੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ।
ਹਾਂਜੀ, ਮਿਲਦੇ ਆ ਜੀ ਨੈਕਸਟ ਵੀਡੀਓ ਵਿੱਚ। ਤੇ ਜੇ ਤੁਹਾਡੇ ਕੋਲ ਕੋਈ ਬੁਝਾਰਤ ਤਾਂ ਤੁਸੀਂ ਸਾਨੂੰ ਸੈਂਡ ਕਰ ਸਕਦੇ ਹੋ। ਆਪਣਾ ਨਾਮ ਤੇ ਪਿੰਡ ਦਾ ਨਾਮ ਲਿਖਣਾ ਬਿਲਕੁਲ ਵੀ ਨਾ ਭੁੱਲਿਓ।
ਨਾ ਭੁੱਲਿਓ।
ਬਾਏ ਬਾਏ ਹੈ, ਬਾਏ।